ਦੁਨੀਆ ਤੁਰੀ ਕਿੱਧਰ ਨੂੰ ਜਾਵੇ ਬਾਬਾ ਵੇਖ ਐਨਕਾਂ ਲਾ ਕੇ। ਇੱਥੇ ਇੱਕ ਘਰ ਵਾਲੇ ਦੀ ਘਰ ਵਾਲੀ ਕਿਸੇ ਹੋਰ ਮੁੰਡੇ ਨਾਲ ਫੜ ਲਈ ਤੇ ਜਦੋਂ ਫੜ ਲਈ ਉਹਦੀ ਕੀਤੀ ਛਿੱਤਰ ਪਰੇਡ ਤੇ ਘਰ ਵਾਲੀ ਨੇ ਗੁੱਸੇ ਵਿੱਚ ਆ ਕੇ ਮੁੰਡੇ ਤੇ ਦਾਜ ਦਾ ਪਰਚਾ ਕਰਵਾਤਾ। ਆਜੋ ਆਪਾਂ ਗੱਲ ਕਰਦੇ ਹਾਂ, ਆਜਾ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰੂ ਸਿੱਧੂ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਦਾਜ ਦੇ ਲੋਭੀਆਂ ਨਾਲ। ਇਹਨਾਂ ਤੇ ਇੱਕ ਇਲਜ਼ਾਮ ਲੱਗਿਆ ਕਿ ਦਾਜ ਮੰਗਦੇ ਆ। ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਈ।
ਤੁਹਾਡਾ ਕੀ ਰਿਸ਼ਤਾ ਇੱਕ ਦੂਜੇ ਨਾਲ?
ਮੇਰਾ ਪਾਪਾ ਬਈ ਇਹ।
ਅੱਛਾ, ਤੇਰਾ ਪਾਪਾ ਹੈ?
ਹਾਂਜੀ।
ਹਾਂ ਹਾਂਜੀ, ਮੇਰਾ ਮੁੰਡਾ ਇਹੀ ਹੈ।
ਅੱਛਾ, ਤੇਰਾ ਮੁੰਡਾ, ਉਹ ਤੇਰਾ ਪਾਪਾ, ਠੀਕ ਆ। ਤੇ ਤੁਹਾਡੇ ਤੇ ਕੀ ਗੱਲ ਹੋਈ ਹੈ, ਕੀ ਇਲਜ਼ਾਮ ਲੱਗਿਆ?
ਗੱਲ ਇਹ ਹੋਈ ਆ ਬਈ, ਮੇਰਾ ਵਿਆਹ ਹੋਇਆ ਸੀਗਾ, 4 ਸਾਲ ਹੋ ਗਏ ਮੇਰੇ ਵਿਆਹ ਨੂੰ ਬਈ।
ਅੱਛਾ।
ਮੇਰੇ ਪਾਪੇ ਨੇ ਬਥੇਰਾ ਸਮਝਾਇਆ ਬਈ ਮੈਨੂੰ ਵੀ ਤੂੰ ਵੀ ਆਪਦੀ ਘਰ ਵਾਲੀ ਨੂੰ ਸੰਭਾਲ ਕੇ ਰੱਖ, ਵੀ ਤੂੰ ਨਾ ਵੀ ਬਾਹਰ ਨਾ ਲਾ ਇਹਨੂੰ, ਵੀ ਤੂੰ ਬਾਹਲੀ ਖੁੱਲ੍ਹ ਜਿਹੀ ਨਾ ਦੇ ਇਹਨੂੰ, ਫਰੀਡਮ ਨਾ ਕਰ ਇਹਨੂੰ, ਬਾਹਲਾ ਖੁੱਲ੍ਹ ਨਾ ਦੇ। ਪਰ ਮੈਂ ਇਹਦੀ ਗੱਲ ਨਹੀਂ ਮੰਨੀ ਬਈ, ਅਤੇ ਫਿਰ ਉਹੀ ਕੰਮ ਹੋ ਗਿਆ ਬਈ ਵੀ ਸਾਡੇ 'ਤੇ ਪਰਚਾ ਪਾਤਾ ਮੇਰੀ ਘਰ ਵਾਲੀ ਨੇ ਦਾਜ ਦਾ, ਵੀ ਮੇਰੇ ਪਿਓ ਦੇ ਅਤੇ ਮੇਰੇ 'ਤੇ।
ਦਾਜ ਦਾ ਪਤਾ?
ਹਾਂ, ਵੀ ਦਾਜ ਮੰਗਦਾ ਇਹ। ਅਸੀਂ ਹੁਣ ਕਿਸੇ ਦੀ ਮੋਟਰ 'ਤੇ ਬੈਠੇ ਹੋਏ ਹਾਂ ਬਈ।
ਠੀਕ ਹੈ ਬਈ। ਸੋ ਤੁਸੀਂ ਕੀ ਕੰਮ ਕਰਦੇ ਆ?
ਅਸੀਂ ਇਹ ਮਿਹਨਤ ਮਜ਼ਦੂਰੀ ਕਰਦੇ, ਦਿਹਾੜੀ ਕਰਦੇ ਸੀ।
ਅੱਛਾ, ਮਿਹਨਤ ਮਜ਼ਦੂਰੀ ਕਰਦੇ ਆ। ਤੇ ਤੁਹਾਡੇ ਤੇ ਕਿਉਂ ਦਾਜ ਦਾ ਪਰਚਾ ਪਤਾ? ਤੁਸੀਂ ਮੰਗਿਆ ਉਹਨਾਂ ਤੋਂ?
ਅਸੀਂ ਨਹੀਂ ਮੰਗਿਆ ਸੀਗਾ ਜੀ, ਕੁਛ ਨਹੀਂ ਮੰਗਿਆ ਸੀਗਾ।
ਅਸੀਂ ਤਾਂ ਬਈ ਮੰਗਣ ਵੇਲੇ ਨਹੀਂ ਮੰਗਿਆ ਦਾਜ ਬਈ ਯਾਰ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਜਦੋਂ ਉਦੋਂ ਨਹੀਂ ਮੰਗਿਆ ਦਾਜ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ?
ਮੇਰੇ ਵਿਆਹ ਨੂੰ 4 ਸਾਲ ਹੋ ਗਏ ਬਈ। ਅਸੀਂ ਤਾਂ 12-13 ਲੱਖ ਰੁਪਇਆ ਲਾਇਆ ਮੇਰੇ ਵਿਆਹ 'ਤੇ ਮੇਰੇ ਪਿਓ ਨੇ।
ਤੁਸੀਂ ਕੀ ਕੰਮ ਕਰਦੇ ਤੁਸੀਂ?
ਮੈਂ ਤਾਂ ਬਈ ਲੇਬਰ ਦਾ ਹੀ ਕੰਮ ਕਰਦਾ, ਆਪਦੇ ਪਿਓ ਨਾਲ ਭੱਠੇ 'ਤੇ ਇੱਟਾਂ ਕੱਢਦੇ ਆ ਬਈ ਇਹ ਤਾਂ।
ਠੀਕ ਹੈ, ਤੁਸੀਂ ਭੱਠੇ ਤੇ ਇੱਟਾਂ ਕੱਢਦੇ ਆ, ਮੰਨ ਕੇ ਚੱਲ।
ਹਾਂਜੀ।
ਤੇ ਤੁਸੀਂ ਇੰਨਾ ਮਿਹਨਤ ਮਜ਼ਦੂਰੀ ਦੇ ਕੰਮ ਕਰਦੇ, ਤੁਹਾਨੂੰ ਇੰਨਾ ਖਰਚਾ ਕਰਨ ਦੀ ਕੀ ਲੋੜ ਪੈ ਗਈ ਸੀ?
ਲੋੜ ਐ ਸੀ ਵੀ ਮੇਰਾ ਪੁੱਤ ਵਿਆਹਿਆ ਜਾਵੇ ਜੀ ਕਿਸੇ।
ਅੱਛਾ, ਪੁੱਤ ਤਾਂ ਚੱਲ ਵਿਆਹਿਆ ਜਾਊਗਾ, ਜੇ ਤੁਸੀਂ ਇਹੀ 12-13 ਲੱਖ ਰੁਪਈਆ ਆਪਦੇ ਕਿਸੇ ਚੰਗੇ ਕੰਮ ਲਈ ਲਾਉਂਦੇ ਤੇ ਇੰਨਾ ਖਰਚਾ ਨਾ ਕਰਦੇ, 2-3 ਲੱਖ ਰੁਪਈਆ ਲਾ ਕੇ ਚੱਲ ਆਪਦਾ ਵਿਆਹ ਕਰ ਲੈਂਦੇ।
ਕੰਮ ਦੇ ਬਈ ਯਾਰ ਇਹੀ ਹੈ ਗੱਲ ਵੀ ਮੈਂ ਆਪਦੇ ਪਿਓ ਦੀ ਗੱਲ ਨਹੀਂ ਮੰਨੀ। ਜਦੋਂ ਆਪਾਂ ਵੱਡਿਆਂ ਦੀ ਗੱਲ ਨਹੀਂ ਸੁਣਦੇ ਨਾ ਬਈ, ਉਦੋਂ ਘਾਟਾ ਮਹਿਸੂਸ ਹੁੰਦਾ ਹੀ ਹੁੰਦਾ। ਇੱਕ ਨਾ ਇੱਕ ਦਾ ਟਾਈਮ 'ਤੇ ਆਪਣੇ ਤੋਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਆਪਣੇ ਪਿਓ ਜਿਹੜਾ ਮਾਂ ਪਿਓ ਆਪਣਾ ਜਾਂ ਆਪਣੇ ਵੱਡੇ ਆ, ਉਹ ਸਹੀ ਗੱਲ ਕਹਿੰਦੇ ਆ। ਪਰ ਜਦੋਂ ਉਹਨਾਂ ਦੀ ਗੱਲ ਨਹੀਂ ਸੁਣਦੇ, ਜਦੋਂ ਆਪਣੇ ਮੂੰਹ 'ਤੇ ਪੈਂਦੀ ਆ ਬਈ, ਉਦੋਂ ਪਤਾ ਲੱਗਦਾ। ਮੇਰੀ ਘਰ ਵਾਲੀ ਨੂੰ ਮੈਂ ਖੁੱਲ੍ਹ ਦੇਤੀ, ਠੀਕ ਆ, ਉਹਨੂੰ ਜੋਬ ਲਾਤਾ। ਮੈਂ ਕਿਹਾ ਚੱਲ ਅਸੀਂ ਘਰ ਘੁਰ ਪਾ ਲਾਂਗੇ ਬਈ, ਸਾਡਾ ਘਰ ਹੈਗਾ 2 ਕਮਰੇ ਹੀ ਹੈ ਬਈ, ਇੱਕ 'ਚ ਮੰਮੀ ਡੈਡੀ ਪੈਂਦੇ, ਇੱਕ ਮੇਰੇ 'ਚ ਮੈਂ ਅਤੇ ਮੇਰੀ ਘਰ ਵਾਲੀ ਪੈਂਦੇ ਸੀ। ਠੀਕ ਹੈ, ਉਹਨੂੰ ਖੁੱਲ੍ਹ ਦੇਤੀ ਬਈ, ਫੋਨ ਚੰਗਾ ਲੈਤਾ ਅਤੇ ਚੰਗੇ ਸੂਟ ਸਾਟ ਪਾਉਂਦੀ ਸੀ ਬਈ, ਕੱਪੜੇ ਪਾਉਂਦੀ ਸੀ। ਮੈਂ ਕਹਿੰਦਾ ਚੱਲ ਕੋਈ ਨਾ, ਚੱਲ ਮਿਹਨਤ ਕਰ ਤੂੰ ਹੈ ਨਾ, ਵੀ ਘਰ ਦਾ ਖਰਚਾ ਚਲਾਈ ਚੱਲ, ਅਸੀਂ ਜੋ ਜਿਹੜੀ ਸੇਵਿੰਗ ਅਸੀਂ ਕਰੀ ਚੱਲਾਂਗੇ, ਜੇ ਜੋੜੀ ਚੱਲਾਂਗੇ ਪੈਸੇ। ਪਰ ਬਈ ਉਹੀ ਕੰਮ ਹੋਇਆ ਜਿਹੜਾ ਨਹੀਂ ਹੋਣਾ ਸੀ ਬਈ। ਉਹਦੀ ਕਿਸੇ ਮੁੰਡੇ ਨਾਲ ਗੱਲਬਾਤ ਸੀ ਬਾਹਰ, ਅਤੇ ਉਹ ਜਦੋਂ ਜਾਂਦੀ ਸੀ ਮੈਂ 2-3 ਵਾਰੀ ਉਹਨੂੰ ਫੜ ਵੀ ਲਿਆ ਸੀਗਾ ਬਈ। ਬਥੇਰਾ ਉਹਨੂੰ ਸਮਝਾਇਆ ਬਈ ਤੂੰ ਗਲਤ ਨਾ ਕਦਮ ਚੱਕ, ਵੀ ਮਾੜਾ ਮੋਟਾ ਸੋਚ ਸਾਡੇ ਘਰ ਬਾਰੇ ਵੀ, ਤੈਨੂੰ ਮੈਂ ਜੇ ਪੜ੍ਹਨ ਲਾਇਆ ਮੇਰੀ ਇੱਜ਼ਤ ਰੱਖ ਲਾ, ਮੇਰੇ ਮਾਂ ਪਿਓ ਤੋਂ ਲੜ ਕੇ ਤੈਨੂੰ ਲਵਾਇਆ, ਮੈਂ ਆਪਦੇ ਪਿਓ ਤੋਂ ਬਾਹਰ ਜਾ ਕੇ ਲਵਾਇਆ ਤੈਨੂੰ, ਠੀਕ ਹੈ, ਗੱਲ ਤੋਂ ਬਾਹਰ ਜਾ ਕੇ ਲਵਾਇਆ ਅਤੇ ਤੂੰ ਸਾਡੀ ਇੱਜ਼ਤ ਰੱਖ ਲੈ। ਪਰ ਉਹਨੇ ਨਹੀਂ ਬਈ ਉਹੀ ਗੱਲ ਕੀਤੀ ਆ ਜਿਹੜਾ ਨਹੀਂ ਕਰਨਾ ਸੀਗਾ। ਉਹਨੇ ਆਪਦੇ ਆਸ਼ਕ ਦੇ ਪਿੱਛੇ ਲੱਗ ਕੇ ਬਈ ਸਾਡੇ 'ਤੇ ਪਰਚਾ ਪਵਾ ਤਾ। ਪਰਚਾ ਤਾਂ ਪਵਾਇਆ ਬਈ, ਮੈਂ ਤਾਂ ਉਹਨੂੰ ਕੁਛ ਕਿਹਾ ਵੀ ਨਹੀਂ ਬਈ, ਕੁੱਟਿਆ ਮਾਰਿਆ ਵੀ ਨਹੀਂ ਬਈ ਮੈਂ, ਨਾ ਮੇਰੇ ਪਿਓ ਨੇ ਕੁਛ ਕਿਹਾ ਉਹਨੂੰ, ਨਾ ਮੇਰੀ ਮਾਂ ਨੇ ਕੁਛ ਕਿਹਾ। ਮੇਰੀ ਮਾਂ ਤਾਂ ਸਿੱਧਰੀ ਹੈ ਬਈ, ਕਮਲੀ ਹੈ ਮੇਰੀ ਮਾਂ ਤਾਂ। ਉਹ ਵਿਚਾਰੀ ਨੂੰ ਨਹਾਉਣ ਧੋਣ ਦਾ ਨਹੀਂ ਪਤਾ ਮੇਰੀ ਮਾਂ ਨੂੰ ਤਾਂ ਬਈ। ਅਸੀਂ ਹੈਗੇ ਹਾਂ ਕਮਾਉਣ ਵਾਲੇ, ਮਾੜਾ ਮੋਟਾ ਚੱਲੀ ਜਾਂਦਾ ਸੀ ਤਰੀ ਫੁਲਕਾ ਵੀ ਸਾਡਾ ਘਰ ਵੀ ਪਾਉਣਾ ਸੀਗਾ ਬਈ। ਬਾਈ ਜਦੋਂ ਆਪਾਂ ਖੁੱਲ੍ਹ ਦੇ ਦਿੰਦੇ ਹਾਂ ਨਾ ਘਰ ਵਾਲੀ ਨੂੰ ਬਈ, ਜਾਂ ਆਪਾਂ ਆਪਦੇ ਮਾਂ ਪਿਓ ਨੂੰ ਤੋਂ ਬਾਹਰ ਜਾ ਕੇ ਗੱਲ ਕਰਦੇ ਹਾਂ ਕੋਈ ਵੀ ਸਾਡੇ ਨਾਲ ਬਈ, ਫਿਰ ਉਹੀ ਗੱਲ ਹੋਈ ਜਿਹੜਾ ਨਹੀਂ ਹੋਣਾ ਸੀਗਾ।
ਬਾਈ ਕਹਿੰਦਾ ਆਖੇ ਵੀ ਮੈਂ ਘਰਦਿਆਂ ਤੋਂ ਬੇਬਾਰਾ ਹੋ ਕੇ ਉਹਨੂੰ ਪੜ੍ਹਨ ਵੀ ਲਾਤਾ, ਸ਼ਹਿਰ ਲਾਤਾ, ਚੰਗੇ ਲੀੜੇ ਕੱਪੜੇ, ਫੋਨ ਦਵਾਤਾ, ਉਹਨੂੰ ਖੁੱਲ੍ਹੀ ਛੁੱਟੀ ਯਾਨੀ ਕਿ ਫਰੀਡਮ ਦੇਤੀ, ਉਹਨੂੰ ਆਜ਼ਾਦੀ ਦੇਤੀ। ਉਹਨੂੰ ਜਦੋਂ ਆਜ਼ਾਦੀ ਦੇਤੀ, ਉਹਨੇ ਗਾਂਹ ਕਿਤੇ ਆਜ਼ਾਦੀ ਦਾ ਮੁੱਲ ਤਾਰਿਆ ਕਿ ਉਹਨੇ ਆਪਦਾ ਬੋਆਏਫਰੈਂਡ ਬਣਾ ਲਿਆ ਕੁੜੀ ਨੇ। ਉਹਨੇ ਬਣਾ ਲਿਆ, ਉੱਥੇ ਘੱਟ ਜਾਂਦੀ ਸੀ, ਉਹ ਮੁੰਡੇ ਕੋਲੇ ਜ਼ਿਆਦਾ ਜਾਂਦੀ ਸੀ। ਇੱਥੋਂ ਦੱਸਣ ਵਾਲੇ ਬਥੇਰੇ ਹੁੰਦੇ ਆ, ਦੱਸਣ ਵਾਲੇ ਨੇ ਇਹਨੂੰ ਦੱਸਤਾ, ਇਹਨੇ ਉਹ ਫੜ ਲਈ, ਮਿੰਨਤਾਂ ਤਰਲੇ ਕੀਤੇ ਵੀ ਸਾਡੀ ਘਰ ਦੀ ਇੱਜ਼ਤ ਆ ਜਾਂ ਕੋਈ ਹੋਰ ਆ। ਫਿਰ ਇਹ ਉਹ ਇਹਦੀ ਗੱਲ ਨਹੀਂ ਮੰਨੀ ਅਤੇ ਤਾਂ ਉਹਨਾਂ ਨੇ ਪਰਚਾ ਪਾਤਾ ਦਾਜ ਦਾ। ਦਾਜ ਦਾ ਇੱਕ ਕਿਉਂਕਿ ਮੇਨ ਮੁੱਦਾ ਹੀ ਜੇ ਕੁੜੀ ਦੀ ਗਲਤੀ ਹੈ ਨਾ, ਇਹਨਾਂ ਦਾ ਮੇਨ ਮੁੱਦਾ ਹੀ ਦਾਜ ਆ ਵੀ ਸਾਤੋਂ ਦਾਜ ਮੰਗਦਾ ਬਸ, ਕੋਈ ਗੱਲ ਤਾਂ ਦੂਜੀ ਹੈ ਹੀ ਨਹੀਂ ਕੋਈ। ਅਤੇ ਸਾਡੀ ਪੁਲਿਸ ਜਾਂ ਹੋਰ ਸਾਡੀਆਂ ਸਰਕਾਰਾਂ ਸੁਣਦੀਆਂ ਵੀ ਕੁੜੀ ਦੀ ਆ, ਕਿਉਂਕਿ ਕੁੜੀ ਦੀ ਤਾਂ ਸੁਣਦੀਆਂ ਕਿਉਂ ਅਗਲਾ ਹਰ ਇੱਕ ਅਗਲਾ ਕਹਿੰਦਾ ਦਾਜ ਮੰਗਦੇ ਹੋਣੇ, ਦਾਜ ਮੰਗਦੇ ਹੋਣੇ। ਜਦੋਂ ਅਗਲੇ ਨੇ ਮੰਗਣ ਵੇਲੇ ਨਹੀਂ ਮੰਗਿਆ ਯਾਰ, ਹੁਣ ਕਿਉਂ ਮੰਗੂਗਾ? ਜਾਂ ਤਾਂ ਪਹਿਲਾਂ ਹੀ ਬੰਦੇ ਨੇ ਮੂੰਹ ਅੱਡ ਕੇ ਮੰਗਿਆ ਹੋਵੇ ਨਾ, ਫਿਰ ਆਪਾਂ ਕਹਿ ਨਾ ਬੰਦੇ ਲਾਲਚੀ ਆ, ਇਹਨਾਂ ਨੇ ਮੰਗ ਲਿਆ ਹੋਣਾ। ਇਹ ਕਹਿੰਦੇ ਅਸੀਂ ਤਾਂ ਪਹਿਲਾਂ ਹੀ ਕੁਛ ਨਹੀਂ ਲਿਆ। ਬਾਈ ਮੰਨ ਕੇ ਹੁਣ ਯਾਰ ਤੁਸੀਂ ਲਾ ਤਾਂ ਦਿੱਤਾ ਹੈ ਨਾ, ਪਹਿਲਾਂ ਤੁਹਾਨੂੰ ਕੀ ਦਿੱਤਾ ਦੁੱਤਾ ਜਾਂ ਤੁਸੀਂ ਲਿਆ ਕੁਛ?
ਕੁਛ ਨਹੀਂ।
ਤੁਸੀਂ ਫਿਰ ਮੰਨ ਕੇ ਚੱਲੋ ਜਦੋਂ ਤੁਹਾਡਾ ਵਿਆਹ, ਇਹਦਾ ਵਿਆਹ ਕੀਤਾ ਤੁਸੀਂ ਵੀ ਉਦੋਂ ਤੁਸੀਂ ਦਾਜ ਮੰਗਿਆ ਸੀਗਾ?
ਨਹੀਂ ਮੰਗਿਆ ਸੀ ਤਾਂ ਪਹਿਲਾਂ ਨਹੀਂ ਮੰਗਿਆ ਸੀ, ਬਾਅਦ 'ਚ ਤਾਂ ਕੀ ਮੰਗਣਾ ਸੀ।
ਠੀਕ ਹੈ, ਚੱਲ ਤੁਸੀਂ ਪਹਿਲਾਂ ਨਹੀਂ ਮੰਗਿਆ ਸੀ ਅਤੇ ਹੁਣ ਵੀ ਹੁਣ ਤੁਹਾਡਾ ਫਿਰ ਕੀ ਚੱਕਰ ਬਣਿਆ, ਕੀ ਗੱਲ ਹੋਈ ਹੈ ਯਾਰ?
ਮੈਂ ਇਹਨੂੰ ਬਹੁਤ ਸਮਝਾਇਆ ਸੀਗਾ, ਇਹਨੂੰ ਕੰਜਰ ਨੂੰ ਬਹੁਤ ਸਮਝਾਇਆ ਸੀ ਵੀ ਆਪਦੇ ਘਰ ਵਾਲੇ ਨੂੰ ਖੁੱਲ੍ਹ ਨਾ ਦੇ, ਉਹਦਾ ਆਉਣਾ ਜਾਣਾ ਬੰਦ ਕਰ, ਵੀ ਆਪਾਂ ਨੌਕਰੀ 'ਤੇ ਕਿਤੇ ਨਹੀਂ ਲਾਉਣਾ ਗਾ। ਅਤੇ ਇਹਨੂੰ ਕੰਜਰ ਨੂੰ ਬਥੇਰਾ ਸਮਝਾਇਆ, ਆਪਦਾ ਭੁਗਤੇ ਹੁਣ ਇਹ।
ਇਹ ਫਿਰ ਪੜ੍ਹੇ ਲਿਖਿਆ ਨਹੀਂ ਕਹਿੰਦਾ ਉਹਨਾਂ ਵੀ ਅਸੀਂ ਪੜ੍ਹੇ ਲਿਖੇ ਵੱਧ ਆ, ਵੀ ਇਹ ਮਾਂ ਪਿਓ ਨੂੰ ਨਹੀਂ ਮੰਨਦਾ, ਵੀ ਇਹ ਤਾਂ ਅਨਪੜ੍ਹ ਬੰਦੇ ਆ।
ਫਿਰ ਇਹੀ ਅਨਪੜ੍ਹ ਬੰਦੇ ਦੀ ਕਿਤੇ ਨਾ ਕਿਤੇ ਗੱਲ ਤਾਂ ਕੰਮ ਆਈ ਜਾਂਦੀ ਹੈਗੀ।
ਆਹ ਪੁਰਾਣੇ ਬੰਦੇ ਦੀ। ਬਾਈ ਤੁਸੀਂ ਫਿਰ ਆਪਦੀ ਇਹਦੀ ਕਦੋਂ ਨਹੀਂ ਮੰਨੀ?
ਗਲਤੀ ਮੇਰੇ 'ਚ ਵੀ ਹੈ ਨਹੀਂ, ਮੇਰੇ ਘਰਦਿਆਂ 'ਚ ਵੀ ਹੈਗੀ ਹੈ ਬਈ ਥੋੜ੍ਹੀ ਬਹੁਤ।
ਇਹ ਕਿਵੇਂ?
ਇਹ ਕਹਿੰਦੇ ਕਹਿੰਦੇ ਅਸੀਂ ਪੜ੍ਹੀ ਲਿਖੀ ਲੈਣੀ ਹੈ।
ਅੱਛਾ, ਪੜ੍ਹੀ ਲਿਖੀ ਲੈਣੀ ਹੈ ਤੇ
ਪੜ੍ਹੀ ਲਿਖੀ ਵੇਖ ਲਓ ਫਿਰ ਕਿਹੋ ਜਿਹੀ ਹੁੰਦੀ ਹੈ। ਜੇ ਆਪਾਂ ਸਿੱਧੇ ਪਰਿਵਾਰ ਦੀ, ਵਧੀਆ ਪਰਿਵਾਰ ਦੀ ਲੈਂਦੇ ਨਾ, ਘੱਟ ਪੜ੍ਹੀ ਲੈ ਲਈਏ, ਆਪਣਾ ਪਰਿਵਾਰ 'ਚ ਗੁਣ ਵੀ ਹੋਵੇ ਉਹਦੇ 'ਚ ਯਾਰ ਬਈ ਕੋਈ, ਠੀਕ ਹੈ। ਆਪਾਂ ਸਿਰਫ ਆਪਾਂ ਵੇਖ ਲੈਂਦੇ ਵੀ ਪੜ੍ਹਾਈ ਕੀਤੀ ਹੈ ਕੁੜੀ ਨੇ, ਆਪਾਂ ਲੱਗੀ ਹੈ ਕਿਤੇ ਪਾਸੇ, ਆਪਾਂ ਵੇਖ ਕੇ ਉਹ ਵਿਆਹ ਲੈਂਦੇ ਹਾਂ ਬਈ। ਹੁਣ ਅਸੀਂ ਭੁਗਤਦੇ ਫਿਰਦੇ ਹਾਂ ਦੋਨੇ, ਠੀਕ ਹੈ। ਹੁਣ ਤਾਂ ਭਲਾ ਜੀ ਮੇਰਾ ਪਿਓ ਵੀ ਸਿਆਣਾ ਬਣੇ ਬਈ, ਠੀਕ ਹੈ।
ਤੂੰ ਕਿੰਨਾ ਪੜ੍ਹਿਆ?
ਮੈਂ ਬਈ 12 ਪੜ੍ਹਿਆ।
12 ਪੜ੍ਹਿਆ ਤੇ ਤੂੰ ਕੁੜੀ ਭਾਲਦਾ ਪੜ੍ਹੀ ਲਿਖੀ, ਤੇ ਉਹਦੇ ਤੈਨੂੰ ਐਂ ਪਤਾ ਵੀ ਪੜ੍ਹੀ ਲਿਖੀ ਦੇ ਨਖਰੇ ਕਿੰਨੇ ਹੁੰਦੇ?
ਪੜ੍ਹੀ ਲਿਖੀ ਦੇ ਨਖਰੇ ਤਾਂ ਹੁੰਦੇ ਆ ਬਈ, ਫਿਰ ਉਹੀ ਕੰਮ ਹੋ ਗਿਆ ਨਾ ਪੜ੍ਹੀ ਲਿਖੀ ਦਾ। ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਆਪਾਂ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਮੈਂ ਕਹਿੰਦਾ ਯਾਰ ਬਈ 100 ਚੋਂ 90% ਕੁੜੀਆਂ ਗਲਤ ਆ ਅੱਜ ਦੇ ਟਾਈਮ।
ਉਹ ਆਪ ਕਿੰਨੇ ਕੁ ਚੰਗੇ ਆ ਘਰੋਂ ਜਿਹੜੇ ਤੁਹਾਨੂੰ ਅੱਜ ਵੀ ਤੁਹਾਡੇ ਤੇ ਫਿਰ ਉਹਨਾਂ ਨੇ ਦਾਜ ਦਾ ਇਲਜ਼ਾਮ ਕਾਹਤੋਂ ਲਾਇਆ?
ਬਈ ਉਹ ਵੀ ਸਾਡੇ ਵਰਗੀ ਆ। ਜਿਹੜਾ ਮੁੰਡਾ ਉਹਦੇ ਨਾਲ ਸੈੱਟ ਹੋਇਆ ਬਈ, ਸਾਡੇ ਪਿੰਡ ਦੇ ਨਾਲ ਹੀ ਪਿੰਡ ਆ ਬਈ, ਉਹ ਮੁੰਡਾ ਵਾਹਵਾ ਤਗੜੇ ਘਰੋਂ ਆ ਬਈ।
ਉਹ ਫਿਰ ਉਹ ਐਸ਼ ਭਾਲਦੀ ਹੋਣੀ ਆ ਨਾ,
ਉਹਦੀ ਘਰ ਵਾਲੀ ਸੋਹਣੀ ਆ ਬਈ, ਤਾਂ ਕਰਕੇ।
ਫਿਰ ਐਸ਼ ਭਾਲਦੀ ਹੋਣੀ ਆ ਨਾਲ ਸੋਹਣੇ ਸੁਨੱਖੇ ਦੇ ਨਾਲ ਨਾਲ
ਤੇ ਬਈ ਸਾਡੇ 'ਤੇ ਪਰਚਾ ਪਵਾਤਾ ਮੇਰੀ ਘਰ ਵਾਲੀ ਨੇ ਬਈ ਦਾਜ ਦਾ, ਅਤੇ ਅਸੀਂ ਕੁਛ ਕੀਤਾ ਵੀ ਨਹੀਂ। ਮੈਂ ਤਾਂ ਮੂੰਹ 'ਤੇ ਚਪੇੜਾ ਵੀ ਨਹੀਂ ਮਾਰਿਆ ਬਈ, ਉਹਨੂੰ ਬੁਲਾਇਆ ਵੀ ਨਹੀਂ, ਗਲਤ ਬੋਲਿਆ ਵੀ ਨਹੀਂ, ਗਾਲ ਵੀ ਨਹੀਂ ਕੱਢੀ ਮੈਂ ਤਾਂ ਬਈ।
ਕੁੱਟ ਮਾਰਦਾ ਹੀ ਪਿਆ ਨਾਲ।
ਮੈਂ ਸਾਰਾ ਕੁਝ ਹੀ ਬਈ ਲੀੜੇ ਪਾੜ ਕੇ ਥਾਣੇ ਜਾ ਵੜੀ ਉਹ ਤਾਂ।
ਕਹਿੰਦਾ ਬਾਈ, ਕਹਿੰਦਾ ਵੀ ਉਹ ਪੜ੍ਹੀ ਲਿਖੀ ਵੱਧ ਸੀਗੀ, ਮੇਰੇ ਮਾਂ ਪਿਓ ਨੇ ਵੀ ਮੇਰੀ ਮੰਨੀ ਨਹੀਂ, ਕਹਿੰਦਾ ਵੀ ਇਹ ਪੜ੍ਹੀ ਲਿਖੀ ਲੈਣੀ ਆ, ਹਨਾ। ਪੜ੍ਹੀ ਲਿਖੀ ਲੈ ਲਈ, ਪੜ੍ਹੀ ਲਿਖੀ ਦੇ ਨਖਰੇ ਥੋੜ੍ਹੇ ਜਿਹੇ ਉੱਚੇ ਹੁੰਦੇ ਆ, ਉਹਨੂੰ ਉੱਥੇ ਲਾਤਾ ਜੋਬ 'ਤੇ ਜਾਂ ਪੜ੍ਹ ਲਾਤਾ, ਕੁਛ ਵੀ ਕਰਤਾ, ਉਹਨੇ ਗਾਂਹ ਅੱਗੇ ਜਾ ਕੇ ਹੋਰ ਮੁੰਡਾ ਪਸੰਦ ਕਰ ਲਿਆ। ਉਹ ਤਕੜੇ ਘਰੋਂ ਸੀ, ਉਹ ਐਸ਼ ਪ੍ਰਸਤੀ ਭਾਲਦੀ ਸੀ ਨਾਲ। ਅਤੇ ਹੁਣ ਇਹ ਕਹਿੰਦਾ ਵੀ ਮੈਨੂੰ ਉਹਨੇ ਕਹਿੰਦੀ ਵੀ ਲੀੜੇ ਪਾੜ ਤੇ ਮੈਨੂੰ ਕੁੱਟਿਆ ਮਾਰਿਆ, ਥਾਣੇ ਜਾ ਵੜੀ ਅਤੇ ਪਰਚਾ ਪਾਤਾ। ਹੁਣ ਮੰਨ ਕੇ ਚੱਲੋ ਤੁਸੀਂ ਕੀ ਇਹ ਤੁਹਾਡੇ ਨਾਲ ਸੁਣਿਆ ਵੀ ਬਿਮਾਰ ਵੀ ਇਹ?
ਬਿਮਾਰ ਰਹਿੰਦੇ ਆ ਬਈ, ਮੇਰੇ ਪਿਓ ਨੂੰ ਗਠੀਆ ਬਈ।
ਅੱਛਾ, ਗਠੀਆ ਆ। ਅਤੇ ਦਵਾਈ ਦੱਪਾ ਹੁਣ ਕਿਵੇਂ ਚੱਲਦਾ? ਤੁਸੀਂ ਇੱਥੇ ਬੈਠੇ
ਦਵਾਈ ਦੱਪਾ ਬਈ ਕੀ ਕਰੀਏ, ਦਵਾਈ ਦੱਪਾ ਕਿੱਥੋਂ ਲਿਆਈਏ ਦੱਸ ਮੈਨੂੰ। 10 ਦਿਨ ਤਾਂ ਸਾਨੂੰ ਹੋ ਗਏ ਇੱਥੇ ਮੋਟਰ 'ਤੇ ਬੈਠਿਆਂ ਨੂੰ।
ਤੇ ਸੁਣਵਾਈ ਕੋਈ ਨਹੀਂ ਹੋਈ?
ਇਹ ਤਾਂ ਜ਼ਿਮੀਂਦਾਰੀ ਤਾਂ ਵਧੀਆ ਬਈ, ਜਿਹੜਾ ਪਾਣੀ ਦੇ ਜਾਂਦਾ, ਰੋਟੀ ਦੇ ਜਾਂਦਾ ਸਾਨੂੰ, ਇੱਥੇ ਰਹਿਣ ਨੂੰ ਸਾਨੂੰ ਦਿੱਤਾ ਹੋਇਆ ਮੰਜਾ ਮੁੰਜਾ ਸਾਰਾ ਕੁਝ ਦਿੱਤਾ ਹੋਇਆ, ਪੱਖਾ ਦਿੱਤਾ ਹੋਇਆ। ਅਸੀਂ ਤਾਂ ਬਾਹਲੇ ਦੁਖੀ ਹਾਂ ਬਈ, ਸਾਡਾ ਘਰ ਛੜਾਤਾ ਸਾਡੀ ਮੇਰੀ ਘਰ ਵਾਲੀ ਨੇ ਬਈ ਯਾਰ। ਹੁਣ ਤਾਂ ਕਿਹੜੀ ਘਰ ਵਾਲੀ ਮੇਰੀ, ਮੈਂ ਤਾਂ ਤਲਾਕ ਹੀ ਲਊਂਗਾ। ਜਿਹੜਾ ਮੇਰੇ ਮਾਂ ਪਿਓ ਨੂੰ ਸਮਝਦਾ ਬਈ, ਅਸੀਂ ਕੀ ਕਰੀਏ ਹੁਣ।
ਤੁਹਾਡੀ ਸੁਣਵਾਈ ਨਹੀਂ ਹੋਈ ਜਾਂ ਤੁਹਾਡੇ ਪਿੰਡ ਦੇ ਸਰਪੰਚ ਨੇ ਜਾਂ ਮੈਂਬਰਾਂ ਨੇ ਕੋਈ ਉਹ ਨਹੀਂ ਕੀਤੀ ਮਦਦ?
ਬਾਈ ਪਿੰਡ ਦੇ ਲੋਕਾਂ ਤੁਹਾਨੂੰ ਤਾਂ ਹੀ ਸੱਦਿਆ ਬਈ ਵੀ ਪਿੰਡ ਦੇ ਲੋਕ ਸਾਡੀ ਵੀਡੀਓ ਸੁਣ ਲੈਣ, ਅਸੀਂ ਕਿਹਨੂੰ ਦੱਸੀਏ ਬਈ ਜਾ ਕੇ ਦੁੱਖ ਆਪਦਾ। ਠੀਕ ਹੈ, ਪੁਲਿਸ ਸਾਡੇ ਪਿੱਛੇ ਪਈ ਹੈ, ਕੁੜੀ ਦੀ ਵੱਧ ਸੁਣਦੇ ਆ ਬਈ, ਕਾਨੂੰਨ ਵੱਧ ਹੁੰਦੇ ਆ ਕੁੜੀਆਂ ਲਈ, ਸਾਡੇ ਲਈ ਕਾਨੂੰਨ ਕਿੱਥੇ ਆ ਬਈ? ਬੰਦਿਆਂ ਵਾਸਤੇ ਕਾਨੂੰਨ ਹੀ ਹੈ ਨਹੀਂ। ਕੁੜੀ ਇੱਥੇ ਕੱਪੜੇ ਪਾੜ ਕੇ ਤੁਰ ਜੇ ਬਈ ਤੇ ਕਿਹਦਾ ਅਗਲੇ ਨੂੰ ਕਿਹੜਾ ਬੰਦੇ ਦਾ ਕਸੂਰ ਹੀ ਗਿਣਿਆ ਜਾਣਾ ਉੱਥੇ ਕਿਹੜਾ ਬਈ।
ਬੰਦੇ ਦਾ ਕਸੂਰ ਹੀ ਗਿਣਿਆ ਜਾਂਦਾ।
ਇਹ ਤਾਂ ਹੀ ਬੰਦਾ ਡਰਦਾ ਬਈ ਵਿਆਹ ਕਰਾਉਣ ਤੋਂ, ਕੁੜੀ ਜੰਮਣ ਤੋਂ ਤਾਂ ਹੀ ਡਰਦਾ ਵੀ ਇਹੋ ਜਿਹੇ ਕੰਮ ਹੁੰਦੇ ਆ ਬਈ।
ਬਾਈ, ਜਦੋਂ ਤੁਹਾਨੂੰ ਪਤਾ ਲੱਗਿਆ ਮਾੜਾ ਮੋਟਾ ਤਾਂ ਤੁਸੀਂ ਕੋਈ ਸਰਪੰਚ ਨੇ ਜਾਂ ਮੈਂਬਰ ਨੂੰ ਇਤਲਾਹ ਨਹੀਂ ਦਿੱਤੀ?
ਦੱਸਿਆ ਸੀਗਾ ਜੀ, ਅਤੇ ਉਦੋਂ ਬਾਅਦ ਅਸੀਂ ਉਹਨਾਂ ਨੇ ਪਰਚਾ ਦਿੱਤਾ ਸਾਨੂੰ ਕਿ ਚੌਂਕੀਦਾਰ ਨੇ ਆਖਿਆ, ਕਹਿੰਦਾ ਤੁਹਾਡੇ 'ਤੇ ਪਰਚਾ ਹੈਗਾ ਅਤੇ ਪੁਲਿਸ ਆਊਗੀ। ਅਸੀਂ ਘਰੋਂ ਆ ਗਏ ਜੀ ਘਰੋਂ।
ਪਰਚਾ ਤੁਹਾਡੇ 'ਤੇ ਕਾਹਦਾ ਦੇਤਾ ਪਰਚਾ? ਤੁਸੀਂ ਕਿਹੜਾ ਕੋਈ ਬਲਾਤਕਾਰ ਕੀਤਾ ਜਾਂ ਕੋਈ ਉਹ ਕੀਤਾ?
ਅਸੀਂ ਤਾਂ ਦਾਜ ਮੰਗੇ ਹੀ ਨਹੀਂ ਅਸੀਂ ਤਾਂ ਬਈ, ਕੁਛ ਕਿਹਾ
ਦਾਜ ਤਾਂ ਮੰਗਿਆ ਨਹੀਂ ਸੀਗਾ ਜੀ।
ਫਿਰ ਉਹੀ ਤਾਂ ਗੱਲ ਹੈ ਨਾ।
ਕੁਛ ਕੀਤਾ ਵੀ ਨਹੀਂ। ਸਾਡਾ ਜੇ ਪਿੰਡ ਸਾਡੇ ਨਾਲ ਖੜੂ ਫੇਰ ਹੀ ਹੈ ਬਈ। ਬੁੜੀ ਸਾਡੀ ਘਰ ਵਾਲੀ ਤਾਂ ਮੇਰੇ ਕੱਪੜੇ ਪਾੜ ਕੇ ਤੁਰ ਗਈ ਬਈ। ਹੁਣ ਸਾਡੇ ਪਿੰਡ ਬਈ ਸਾਡਾ ਨਾਲ ਗੱਲ, ਮੇਰੀ ਗੱਲ ਸੁਣੋ ਬਈ, ਬੁੜੀਆਂ ਦੀ ਵੱਧ ਸੁਣੀ ਜਾਂਦੀ ਆ।
ਨਹੀਂ, ਪਿੰਡ ਤੁਹਾਡਾ ਨਾਲ ਨਹੀਂ ਖੜਦਾ?
ਪਿੰਡ ਸਾਡਾ ਤੁਹਾਨੂੰ ਕੈਮਰਾ ਤਾਂ ਹੀ ਬੁਲਾਇਆ ਵੀ ਸਾਡਾ ਪਿੰਡ ਸਾਡਾ ਸਾਥ ਦੇਵੇ, ਸਾਡੇ ਨਾਲ ਖੜ੍ਹੇ। ਅਸੀਂ ਪਿੰਡ 'ਚ ਹੁਣ ਜਾਵਾਂਗੇ, ਸਾਡੇ ਬੰਦੇ ਸਾਨੂੰ ਲੈ ਕੇ ਜਾਣਾ, ਅਸੀਂ ਤਾਂ ਦੱਸਾਂਗੇ ਵੀ ਮੋਟਰ ਕਿਹੜੀ ਆ, ਨੰਬਰ ਵੀ ਦੇਵਾਂਗੇ ਤੁਹਾਨੂੰ, ਤੁਹਾਡੇ ਸੰਪਰਕ ਕਰਨਾ ਸਾਨੂੰ ਮਿਲ ਲੈਣਗੇ ਉਹ। ਸਾਨੂੰ ਪੁਲਿਸ ਬਈ ਬਹੁਤ ਤੰਗ ਕਰਦੀ ਆ।
ਐਂ ਤਾਂ ਤੁਹਾਡੇ ਕੋਲੇ ਪ੍ਰੂਫ ਹੋਣਗੇ, ਉਹਦਾ ਫੋਨ ਫਾਨ ਹੋਊ, ਕਾਲ ਡਿਟੇਲਾਂ ਹੋਣਗੀਆਂ, ਮੈਸੇਜ ਹੋਣਗੇ, ਫੋਟੋਆਂ ਹੋਣਗੀਆਂ ਨਾਲ ਉਹਦੀਆਂ।
ਇਹ ਸਾਰਾ ਕੁਝ ਹੀ ਐਂ ਦਾ ਬਈ।
ਤੇ ਫੇਰ ਬਸ ਤੁਹਾਨੂੰ ਤਾਂ ਕੋਈ ਡਰਨ ਦੀ ਲੋੜ ਹੀ ਨਹੀਂ, ਤੁਹਾਡੇ ਕੋਲੇ ਪ੍ਰੂਫ ਪਏ ਆ। ਦਾਜ ਦਾ ਤਾਂ ਉਹਦੇ ਕੋਲ ਪ੍ਰੂਫ ਹੀ ਹੈ ਨਹੀਂ ਕੋਈ, ਨਾ ਉਹਦੇ ਕੋਲ ਕੋਈ ਰਿਕਾਰਡਿੰਗ ਆ, ਨਾ ਕੋਈ ਹੋਰ ਆ, ਕੋਈ ਖੜਦਾ ਨਹੀਂ
ਬਈ ਅੱਜ ਦੇ ਟਾਈਮ ਦੇ ਵਿੱਚ, ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਬਈ ਵਧੀਆ ਘਰ ਲੱਭਦੀਆਂ, ਠੀਕ ਹੈ, ਆਪ ਭਲਾ ਦੀ ਜਮਾਂ ਨੰਗ ਘਰੋਂ ਹੋਣ, ਠੀਕ ਹੈ, ਘਰ ਪਾਲਣਗੀਆਂ ਵਧੀਆ, ਠੀਕ ਹੈ, ਫਿਰ ਤੰਗ ਕਰਨਗੀਆਂ ਬਈ ਫਿਰ ਅਗਲਿਆਂ ਨੂੰ ਵੀ।
ਉਹਦਾ ਉਹ ਚੱਲ।
ਜਿਹੜਾ ਉਹਦੇ ਮਾਂ ਪਿਓ ਨੂੰ ਛੱਡ ਕੇ ਬਈ ਕਿਸੇ ਦੇ ਘਰੇ ਜਾਂਦਾ, ਠੀਕ ਹੈ, ਕੁੜੀ ਮੇਰੇ ਕੋਲ ਆਈ, ਮੇਰੀ ਘਰ ਵਾਲੀ, ਠੀਕ ਹੈ, ਉਹਦੇ ਮਾਂ ਪਿਓ ਨੂੰ ਛੱਡ ਕੇ, ਕਿਉਂ ਬਈ, ਕਿਉਂ ਸਾਨੂੰ ਤੰਗ ਕਰਦੀ ਹੈ ਬਈ? ਜਾਂ ਤਾਂ ਸਾਡੇ ਨਾਲ ਵਿਆਹ ਹੀ ਨਾ ਕਰਾਉਂਦੀ ਬਈ।
ਮੈਂ ਤਾਂ ਹੁਣ ਵੀ ਉਹਨੂੰ ਖੁੱਲ੍ਹ ਦਿੱਤੀ ਆ ਵੀ ਜਾਵੇ ਆਪਦਾ ਰਵੇ, ਕਿਹਦੇ ਨਾਲ ਮਰਜ਼ੀ ਰਵੇ, ਪਰ ਇਹੋ ਜਿਹਾ ਕੰਮ ਤਾਂ ਨਾ ਕਰੇ। ਦਾਜ ਅਸੀਂ ਮੰਗਿਆ ਤੰਗਿਆ ਵੀ ਨਹੀਂ ਅਸੀਂ ਤਾਂ ਬਈ।
ਜਿਵੇਂ ਆਪਦੇ ਮਾਂ ਪਿਓ ਨੂੰ ਸਮਝਦੇ ਹੋ, ਉਵੇਂ ਆਪਦੇ ਸੱਸ ਸਹੁਰੇ ਨੂੰ ਸਮਝਣਾ ਚਾਹੀਦਾ।
ਹਾਂਜੀ ਬਈ, ਹਾਂਜੀ।
ਤੇ ਤੁਸੀਂ ਤਾਂ ਨਹੀਂ ਕੋਈ ਲੜਦੇ ਝਗੜਦੇ ਜਾਂ ਬੋਲਦੇ ਜਾਂ ਇਹਨੂੰ ਜਾਂ ਉਹਨੂੰ?
ਕੁਛ ਨਹੀਂ ਬੋਲੇ ਸੀ, ਮੇਰੀ ਨੂੰਹ ਆ, ਮੈਂ ਉਹਨੂੰ ਕੀ ਬੋਲੂੰਗਾ।
ਠੀਕ ਆ ਜੀ, ਘਰ ਵਾਲੀ ਤੁਹਾਡੀ ਬਿਮਾਰ ਆ ਹਨਾ, ਵੀ ਉਹ ਥੋੜ੍ਹੀ ਸਿੱਧੀ ਆ।
ਹਾਂ, ਬਿਮਾਰ ਸ਼ਹਿਰ ਰਹਿੰਦੀ ਜੀ ਉਹ।
ਠੀਕ ਆ, ਹੁਣ ਤੁਸੀਂ ਕੀ ਚਾਹੁੰਦੇ ਆ ਵੀ ਤੁਹਾਡਾ ਕੀ ਇਨਸਾਫ ਤੁਹਾਨੂੰ ਕੀ ਕੀ ਮਿਲੇ?
ਬਈ ਸਾਨੂੰ ਇਹੀ ਚਾਹੀਦਾ ਬਈ ਇਨਸਾਫ ਸਾਨੂੰ, ਮੇਰੇ ਪਿਓ ਨੂੰ, ਮੈਨੂੰ, ਮੇਰੀ ਮਾਂ ਨੂੰ ਬਈ ਸਾਨੂੰ ਇਹ ਵੀ ਸਾਡੇ ਤੇ ਝੂਠਾ ਇਲਜ਼ਾਮ ਨਾ ਲੱਗੇ ਸਾਡੇ ਤੇ। ਜਿਹੜੀ ਕੁੜੀ ਸਾਡੇ ਤੇ ਝੂਠਾ ਇਲਜ਼ਾਮ ਲਾਉਂਦੀ ਆ, ਉਹ 'ਤੇ ਵੀ ਵੱਧ ਤੋਂ ਵੱਧ ਕਾਰਵਾਈ ਹੋਵੇ। ਸਾਡਾ ਪਿੰਡ ਸਾਥ ਦੇਵੇ, ਸਾਡੇ ਨਾਲ ਖੜ੍ਹੇ ਬਈ। ਠੀਕ ਹੈ ਬਈ, ਤੇ ਸਾਨੂੰ ਬਈ ਇੱਥੋਂ ਲੈ ਕੇ ਜਾਓ, ਅਸੀਂ ਤਾਂ ਬਹੁਤ ਦੁਖੀ ਹਾਂ ਬਈ। ਅਸੀਂ ਤਾਂ ਕੁਛ ਕੀਤਾ ਵੀ ਨਹੀਂ ਬਈ, ਫੇਰ ਵੀ ਜੇ ਫਿਰ ਤਾਂ ਹੀ ਰੋਂਦੇ ਹਾਂ ਬਈ, ਜੇ ਅਸੀਂ ਕੁਛ ਕੀਤਾ ਹੋਵੇ ਫਿਰ ਤਾਂ ਅਸੀਂ ਜਾਈਏ ਨਾ ਕਿਸੇ ਪਾਸੇ, ਸਾਨੂੰ ਲੈ ਜੇ ਪੁਲਿਸ।
ਐਂ ਤਾਂ ਹੁਣ ਤੁਹਾਡੇ ਮੰਨ ਕੇ ਚੱਲ ਵੀ ਆਂਢ ਗੁਆਂਢ ਵੀ ਸਾਥ ਦੇਊਗਾ, ਕਿਉਂਕਿ ਜਦੋਂ ਤੁਸੀਂ ਕੁਛ ਕੀਤਾ ਨਹੀਂ।
ਬਈ ਪਤਾ ਹੀ ਆ, ਅਸੀਂ ਦਾਜ ਤਾਂ ਅਸੀਂ ਉਦੋਂ ਨਹੀਂ ਮੰਗਿਆ ਬਈ ਜਦੋਂ ਯਾਰ ਮੇਰਾ ਵਿਆਹ ਹੋਇਆ। ਉਦੋਂ ਵੀ ਅਸੀਂ, ਮੇਰੇ ਪਿਓ ਨੇ ਕਿਹਾ ਵੀ ਦੋ ਸੂਟਾਂ 'ਚ ਹੀ ਲੈ ਕੇ ਆਵਾਂਗੇ ਤੇ ਕੁੜੀ ਅਸੀਂ। ਸੂਟ ਵੀ ਨਾ ਦਿਓ, ਇੱਕ ਸੂਟ ਹੀ ਦੇ ਦਿਓ, ਜਿਹੜੇ 'ਚ ਲਹਿੰਗੇ 'ਚ ਆਊਗੀ, ਉਹੀ ਬਹੁਤਾ, ਅਸੀਂ ਕੁੜੀ ਨੂੰ ਆਪੇ ਕੱਪੜੇ ਸਵਾ ਦਾਂਗੇ। ਅਸੀਂ ਤਾਂ, ਮੇਰਾ ਪਿਓ ਤਾਂ ਇੰਨਾ ਉਹ ਆ ਬਈ।
ਪੜ੍ਹੀ ਲਿਖੀ ਵੱਧ ਹੋਣ ਦੇ ਬਾਵਜੂਦ ਵੀ ਉਹਨੂੰ ਐਂ ਹੋ ਗਿਆ ਨਾ ਵੀ ਮੈਂ ਪੜ੍ਹੀ ਲਿਖੀ ਹਾਂ।
ਜਦੋਂ ਆਪਾਂ ਖੁੱਲ੍ਹ ਦੇ ਦਿੰਦੇ ਹਾਂ ਨਾ ਬਈ, ਹੱਦੋਂ ਵੱਧ ਕੇ ਖੁੱਲ੍ਹ ਦੇ ਦਿੰਦੇ ਹਾਂ। ਇੱਕ ਟਾਈਮ ਸੀ ਬਈ, ਮੇਰਾ ਬਾਪੂ ਮੈਨੂੰ ਦੱਸਦਾ ਹੁੰਦਾ ਸੀ, ਮੇਰਾ ਡੈਡੀ ਦਾ ਪਿਓ, ਠੀਕ ਹੈ, ਇੱਕ ਟਾਈਮ ਹੁੰਦਾ ਸੀ ਵੀ ਬੁੜੀ ਨਾ ਬਈ ਬਰਾਬਰ ਨਹੀਂ ਬਹਿੰਦੀ ਸੀ ਬੰਦੇ ਦੇ, ਠੀਕ ਹੈ, ਆਪਦੇ ਸਹੁਰੇ ਦੇ ਬਰਾਬਰ ਨਹੀਂ ਬਹਿੰਦੀ ਸੀ, ਘੁੰਡ ਕੱਢ ਕੇ ਰੱਖਦੀ ਸੀ। ਉਹ ਚੀਜ਼ਾਂ ਬਈ ਜਦੋਂ ਆਪਾਂ ਛੱਡਤੀਆਂ ਨਾ, ਆਪਾਂ ਸ਼ਹਿਰਾਂ ਵੱਲ ਨੂੰ ਤੁਰ ਪਏ, ਸ਼ਹਿਰਾਂ ਦੀਆਂ ਜਿਹੜੀਆਂ ਚੀਜ਼ਾਂ ਹੋ ਗਈਆਂ, ਸ਼ਹਿਰਾਂ ਵਾਂਗੂ ਆਪਾਂ ਰੂਲ ਬਣਾ ਲਏ, ਨਿਯਮ ਬਣਾ ਲਏ, ਤਾਂ ਬਈ ਉਹੀ ਤਾਂ ਆਪਣਾ ਪਛਤਾਈ ਜਾਂਦੇ ਹਾਂ।
ਬਾਈ ਕਹਿੰਦਾ ਨਾ ਇੱਕ ਗੱਲ ਹੋਰ ਆ, ਚੱਲ ਉਹ ਤਾਂ ਗੱਲ ਸਹੀ ਆ ਹਨਾ, ਵੀ ਜਦੋਂ ਅੱਗੇ ਹੁੰਦਾ ਸੀ ਜੁਆਇੰਟ ਫੈਮਲੀਆਂ, ਅੱਗੇ ਹੁੰਦਾ ਸੀ ਅਗਲੀ ਸਹੁਰੇ ਦੀ ਵੀ ਝੇਪ ਮੰਨਦੀ ਸੀ, ਜੇਠ ਦੀ ਮੰਨਦੀ, ਸਾਰਿਆਂ ਦੀ ਮੰਨਦੀ, ਘੁੰਡ ਕੱਢ ਕੇ ਰੱਖਦੀਆਂ ਸੀ। ਹੁਣ ਤਾਂ ਨਾ ਸਹੁਰੇ ਦੀ ਝੇਪ ਆ ਤੇ ਨਾ ਜੇਠ ਦੀ ਆ ਤੇ ਨਾ ਕਿਸੇ ਦੀ ਹੋਰ ਆ। ਸਿਰਫ ਹੁਣ ਤਾਂ ਇੱਕ ਅਗਲੇ ਕਹਿੰਦੇ ਇਹ ਤਾਂ ਵੈਸਟਰਨ ਕਲਚਰ ਜਾਂ ਪੜ੍ਹੀਆਂ ਲਿਖੀਆਂ, ਇੱਕ ਪੜ੍ਹਾਈ ਨੇ ਮੱਤ ਮਾਰ ਲਈ ਤੇ ਦੂਜੀ ਆ ਜਿਹੜਾ ਆਪਾਂ ਵੈਸਟਰਨ ਕਲਚਰ ਅਡਾਪਟ ਕਰ ਲਏ, ਇਹਨੇ ਮੱਤ ਮਾਰਤੀ, ਮਾਰਦੀ ਆ ਬਈ। ਪਹਿਲਾਂ ਕੰਮ ਹੁੰਦਾ ਸੀਗਾ, ਬੁੜੀਆਂ ਨਾ ਜਦੋਂ ਕਿਤੇ ਘਰ ਵਾਲੇ ਨੇ, ਕਿਸੇ ਨੇ ਆਪਦੀ ਘਰ ਵਾਲੀ ਕੁੱਟਤੀ ਤੇ ਉੱਥੇ ਹੀ ਘਰੇ ਗੱਲ ਦੱਬੀ ਰਹਿੰਦੀ ਸੀ, ਆਪਦੇ ਪੇਕਿਆਂ ਤੱਕ ਗੱਲ ਨਹੀਂ ਸੀ ਪਹੁੰਚਦੀ ਕਰਦੀ।
ਬਈ ਗੱਲ ਇਹ ਸੀ ਬਈ ਜੇ ਕੁੱਟ ਵੀ ਪੈਂਦੀ ਸੀ ਨਾ ਬਈ, ਫੇਰ ਵੀ ਉਹਦੇ ਘਰੇ ਹੀ ਟਿਕੀ ਰਹਿੰਦੀ ਸੀ ਬਈ ਉਹ, ਵੀ ਉਹ ਫਿਰ ਵੀ ਨਹੀਂ ਛੱਡ ਕੇ ਜਾਂਦੀ ਸੀ। ਜਦੋਂ ਹੁਣ ਇੱਕ ਲਪੇੜਾ ਮਾਰ ਦੇ ਤੂੰ, ਸਹੁਰਾ ਹੀ ਮਾੜਾ ਜਿਹਾ ਕਹਿ ਦੇ ਵੀ ਮੈਨੂੰ ਪਾਣੀ ਨਹੀਂ ਦਿੱਤਾ ਜਾਂ ਐਂ ਕੀਤਾ, ਤੇ ਉਦੋਂ ਹੀ ਮੂੰਹ ਤੇ ਵੱਟ ਪਾ ਲੈਂਦਾ।
ਹਾਂ, ਉਹ ਤਾਂ ਹੈਗਾ ਗਾ। ਅੱਗੇ ਹੁੰਦਾ ਸੀ, ਮੰਨ ਕੇ ਚੱਲ ਵੀ ਜਦੋਂ ਉਹ ਹੁੰਦੀ ਸੀ ਨਾ ਚੀਜ਼, ਤੇ ਅੱਗੇ ਕੁੜੀ ਨੂੰ ਜਾਂ ਮਾਂ ਪਿਓ ਇਹੀ ਸਿਖਾਉਂਦਾ ਹੁੰਦਾ ਸੀ, ਪੁੱਤ ਤੇਰੀ ਜੇ ਇੱਥੋਂ ਜੰਨ ਉੱਠੀ ਆ ਨਾ, ਉਸ ਘਰੇ ਤੇਰੀ ਡੋਲੀ ਗਈ ਆ, ਉੱਥੋਂ ਤੇਰੀ ਅਰਥੀ ਉੱਠੂਗੀ। ਤੇ ਅੱਜ ਕੱਲ੍ਹ ਵਿਆਹ ਹੋ ਗਿਆ, ਉਹ ਕੋਈ ਅਰਥੀ ਉਰਥੀ ਦਾ ਕੋਈ ਜੰਨ ਦਾ ਨਹੀਂ, ਭਲਾ ਇੱਕ ਬਦਲਾ ਜਾਵੇ, ਭਲਾ ਦੋ ਬਦਲੇ, ਭਲਾ ਤਿੰਨ ਬਦਲੇ, ਭਲਾ ਪੰਜ ਹੋ ਜਾਣ, ਕੋਈ ਸ਼ਰਮ ਸੰਗ ਨਹੀਂ।
ਬਾਈ ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਇੱਥੋਂ ਬਸ ਲੈ ਜਾਓ ਬਾਈ। ਬਹੁਤ ਬਹੁਤ ਧੰਨਵਾਦ ਤੁਹਾਡਾ।
ਕੋਈ ਤੁਹਾਨੂੰ ਇਨਸਾਫ ਜ਼ਰੂਰ ਮਿਲੂਗਾ। ਆਪਾਂ ਕਰਦੇ ਹਾਂ ਜਿਹੜੀ ਗੱਲਬਾਤ ਆ ਨਾ, ਕੋਈ ਗੱਲ। ਤੁਹਾਡਾ ਧੰਨਵਾਦ ਬਹੁਤ ਬਹੁਤ। ਇਹਨੂੰ ਜ਼ਰੂਰ ਦਵਾਈ ਤੁਸੀਂ ਆਪਦਾ ਉਹ ਬੰਦੇ ਨੂੰ ਕਹਿ ਕੇ ਮੰਗਵਾ ਲਓ।
ਠੀਕ ਹੈ।
ਓਕੇ।
ਦੋਸਤੋ, ਇਹ ਬੰਦੇ ਨਾਲ ਬਹੁਤ ਧੱਕਾ ਹੋਇਆ ਹਨਾ। ਤੇ ਇਹ ਕੀ ਹੋਇਆ ਵੀ ਇਹ ਚੀਜ਼ ਆ, ਇਹ ਮਾੜੀਆਂ, ਪੜ੍ਹੇ ਲਿਖੇ ਦਾ ਦਿਮਾਗ ਚੱਕਿਆ ਜਾਂਦਾ। ਇਹ ਆਪਾਂ ਪਹਿਲਾਂ ਸੁਣਦੇ ਸੀ, ਹੁਣ ਆਪਾਂ ਵੇਖਦੇ ਹਾਂ ਵੀ ਵਾਕਈ ਚੱਕਿਆ ਜਾਂਦਾ। ਕਿਉਂ ਚੱਕਿਆ ਜਾਂਦਾ? ਵੀ ਜਦੋਂ ਆਪਾਂ ਵੇਖਦੇ ਹਾਂ ਚੀਜ਼ ਨੂੰ, ਅਗਲਾ ਕਹਿੰਦਾ ਯਾਰ ਵੀ ਇਹ ਪੜ੍ਹੀ ਲਿਖੀ ਵੱਧ ਆ, ਇਹਦੇ ਨਖਰੇ ਉੱਚੇ ਆ। ਕੀ ਗੱਲ ਆ ਵੀ ਉਹ ਅਸਮਾਨ ਤੋਂ ਡਿੱਗੀ ਆ? ਪੜ੍ਹਿਆ ਲਿਖਿਆ ਮੁੰਡਾ ਵੀ ਹੁੰਦਾ ਨਾਲ ਉਹਦੇ। ਉਹ ਜੋ ਉਹੀ ਮੁੰਡਾ ਹੁੰਦਾ ਜਿਹੜਾ ਆਪਦੀਆਂ ਸਦਰਾਂ ਮਾਰ ਕੇ ਕੁੜੀ ਦੀਆਂ ਸ਼ੌਂਕ ਪੂਰੇ ਕਰਨ ਲੱਗ ਜਾਂਦਾ। ਤੇ ਕੀ ਗੱਲ ਯਾਰ, ਆਪਣੇ ਸਾਰੇ ਹੀ ਉਹ ਸਮਾਜ ਨੂੰ ਗਰਕਣ ਤੇ ਆ ਗਏ। ਕੁੜੀਆਂ ਮਾੜੀ ਮੋਟੀ ਤਾਂ ਯਾਰ ਇਹ ਚੀਜ਼ ਸੋਚਣ ਵੀ ਸਾਨੂੰ ਅੱਜ ਜੇ ਖੁੱਲ੍ਹ ਮਿਲੀ ਆ, ਫਰੀਡਮ ਮਿਲੀ ਆ, ਤਾਂ ਅਸੀਂ ਆਪਦੇ ਮਾਂ ਪਿਓ ਦੀ ਇੱਜ਼ਤ ਰੱਖ ਕੇ ਜਾਂ ਆਪਦੇ ਸੱਸ ਸਹੁਰੇ ਦੀ ਰੱਖ ਕੇ ਜਾਂ ਜਿਹਦੇ ਨਾਲ ਅਸੀਂ ਵਿਆਹ ਕਰਵਾਇਆ ਅਸੀਂ ਉਹਦੀ ਰੱਖ ਕੇ, ਕਿ ਜਿਹੜਾ ਤੁਹਾਨੂੰ ਉਹ ਮੰਨ ਲਾ ਨਵਾਂ ਮੁੰਡਾ ਮਿਲ ਗਿਆ, 4 ਦਿਨ ਤੁਹਾਡੇ ਨਾਲ ਗੱਲਾਂ ਕੀਤੀਆਂ ਤਾਂ ਤੁਸੀਂ ਉਹਦੇ ਮਗਰ ਹੀ ਲੱਗ ਪੈਣਾ। ਮਾੜੀ ਮੋਟੀ ਤਾਂ ਤੁਸੀਂ ਸ਼ਰਮ ਮੰਨੋ, ਥੋੜ੍ਹੀ ਬਹੁਤੀ ਹੁੰਦੀ ਆ। ਹੁਣ ਜੇ ਤੁਹਾਨੂੰ ਉਹਨੂੰ ਪਤਾ ਲੱਗ ਗਿਆ ਵੀ ਇਹ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰਦੀ ਆ, ਉਹ 'ਤੇ ਪਰਚਾ ਪਾਤਾ ਦਾਜ ਦਾ। ਕੋਈ ਤਾਂ ਮਾੜੀ ਮੋਟੀ ਰੱਖੋ ਯਾਰ, ਇਹ ਚੀਜ਼ ਨਹੀਂ ਹੁੰਦੀ ਵੀ ਅਸੀਂ ਕੋਈ ਕਿਸੇ 'ਤੇ ਇਲਜ਼ਾਮ ਲਾਉਣੇ ਆ। ਕੁੜੀਆਂ ਇਹੋ ਜਿਹੀਆਂ ਹੀ ਪਈਆਂ ਜਿਨ੍ਹਾਂ ਨੇ ਆਪਦੇ ਮਾਂ ਪਿਓ ਦਾ ਸਿਰ ਉੱਚਾ ਕੀਤਾ, ਉਹਨਾਂ ਨੇ ਕਿਤੇ ਆਪਦੇ ਮਾਂ ਪਿਓ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ, ਆਪ ਜਿਵੇਂ ਮਰਜ਼ੀ ਜ਼ਿੰਦਗੀ ਕੱਢ ਲਈ ਹੋਵੇ। ਪਹਿਲਾਂ ਬੁੜੀਆਂ ਸੀ ਟਾਕੀਆਂ ਵਾਲੇ ਸੂਟ ਪਾ ਕੇ ਨਾਲ ਆਪਦੇ ਬੰਦਿਆਂ ਦੇ ਕੰਮ ਕਰਾਉਂਦੀਆਂ ਸੀਗੀਆਂ, ਤੇ ਅੱਜ ਕੀ ਕਰਦੀਆਂ? ਜੇ ਸਾਡੇ ਸੂਟ 'ਚ ਮਾੜਾ ਜਿਹਾ ਵੱਟ ਪੈ ਗਿਆ ਨਾ, ਤਾਂ ਅਗਲੇ ਕਹਿੰਦੇ ਅਸੀਂ ਤਾਂ ਨਵਾਂ ਲੈਣਾ। ਬੰਦਾ ਭਲਾ ਦਿਹਾੜੀ ਕਰੇ, ਕੁਛ ਮਰਜ਼ੀ ਕਰੇ, ਭਲਾ ਡਾਕਾ ਮਾਰੇ, ਉਹਨੂੰ ਲਿਆ ਕੇ ਦਿੰਦਾ। ਮਾੜੀ ਮੋਟੀ ਤਾਂ ਤੁਸੀਂ ਸੰਗ ਸ਼ਰਮ ਮੰਨੋ, ਇੰਨਾ ਨਾ ਕਰਿਆ ਕਰੋ ਜੇ ਤੁਹਾਨੂੰ ਬੰਦਾ ਰੋਕਦਾ ਟੋਕਦਾ, ਕਿਉਂਕਿ ਹੀਰੇ ਨੂੰ ਮਾੜੀ ਜਿਹੀ ਵੀ ਤਰੇੜ ਆ ਜੇ ਨਾ, ਤੇ ਬੰਦਾ ਡਰਦਾ, ਬੰਦਾ ਤਾਂ ਲੋਹੇ ਵਾਲਾ ਕੰਮ ਹੀ ਹੁੰਦਾ। ਤੁਸੀਂ ਮਾੜਾ ਜਿਹਾ ਆਪਦੇ ਦਿਮਾਗ ਤੋਂ ਜਾਂ ਦਿਲ ਤੋਂ ਕੰਮ ਲਿਆ ਕਰੋ ਵੀ ਤੁਹਾਡੇ ਲਈ ਕੌਣ ਚੰਗਾ, ਜਿਹਦੇ ਨਾਲ ਤੁਹਾਡੇ ਆਨੰਦ ਹੋਇਆ ਉਹ ਚੰਗਾ ਜਿਹੜਾ ਤੁਹਾਡੀ ਖਾਤਰ ਇੰਨਾ ਕੁਛ ਕਰ ਰਿਹਾ, ਕਿ ਤੁਹਾਨੂੰ ਉਹ ਚੰਗਾ ਜਿਹੜਾ ਤੁਹਾਨੂੰ ਅੱਜ ਗੱਡੀ 'ਤੇ ਬਿਠਾ ਕੇ ਲੈ ਗਿਆ, ਹੋਟਲ 'ਚ ਲੈ ਗਿਆ, ਤੁਹਾਡੇ ਨਾਲ 2 ਘੰਟੇ ਟਾਈਮ ਪਾਸ ਕੀਤਾ, ਠੀਕ ਆ, ਤੁਹਾਡੀ ਇੱਜ਼ਤ ਨਾਲ ਖੇਡਿਆ, ਮੁੜ ਕੇ ਤੁਹਾਨੂੰ ਪੁੱਛੇ ਨਾ ਕਰੇ ਨਾ, ਉਹ ਗੱਲਾਂ ਚੰਗਾ ਕਿ ਤੁਹਾਨੂੰ ਜਿਹੜਾ ਬੰਦਾ ਜਿਹਦੇ ਨਾਲ ਤੁਸੀਂ ਵਿਆਹ ਕਰਾਇਆ ਉਹ ਚੰਗਾ? ਇਹ ਤੁਸੀਂ ਆਪਦੇ ਦਿਮਾਗ ਤੋਂ ਸੋਚੋ। ਸਾਡੀ ਇੱਕ ਵੀਡੀਓ ਸਿੱਖਿਆ ਦੇਣ ਲਈ ਹੁੰਦੀ ਆ, ਇਹ ਤੁਸੀਂ ਦੇਖਣਾ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਜਾਣਾ, ਪੁੱਠੇ ਪਾਸੇ ਲੈ ਕੇ ਜਾਣਾ, ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਇੱਕ ਐਂਟਰਟੇਨਮੈਂਟ ਲਈ ਜਾਂ ਮਨੋਰੰਜਨ ਲਈ ਜਾਂ ਸਿੱਖਿਆ ਲਈ ਰੱਖੋ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ 'ਚ ਕੋਈ ਕਮੀ ਰਹਿੰਦੀ ਆ, ਅਸੀਂ ਹੋਰ ਇਹਨੂੰ ਸਿੱਖਿਆ ਨੂੰ ਸੇਧ ਕਰੀਏ ਥੋੜ੍ਹੀ ਬਹੁਤੀ, ਕਿਉਂਕਿ ਅਸੀਂ ਉਹ ਮੁੱਦੇ ਲੈ ਕੇ ਆਉਂਦੇ ਹੁੰਦੇ ਜਿਹੜੇ ਆਪਣੇ ਸਮਾਜ ਦੇ ਵਿੱਚ ਹੋ ਰਹੇ ਆ। ਅਸੀਂ ਕੋਈ ਹੋਰ ਨਹੀਂ ਕੋਈ ਵੀ ਕੰਮ ਕਰਦੇ। ਤੇ ਇੱਕ ਸਾਡੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।